ਅਮੀਰ ਦੀ ਵੀਡੀਓ ਨੂੰ ਤਾਂ ਹਰ ਕੋਈ ਲਾਈਕ ਕਰਦਾ ਏ, ਪਰ ਅੱਜ ਆਹ ਗਰੀਬ ਦੀ ਵੀਡੀਓ ਨੂੰ ਪੂਰੀ ਦੇਖਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਬਹੁਤ ਸਾਰੇ ਪੰਜਾਬੀ ਵਿਦੇਸਾਂ 'ਚ ਗਏ ਆ ਤੇ ਵਿਦੇਸਾਂ 'ਚ ਜਾ ਵੀ ਰਹੇ ਆ। ਹਰ ਇੱਕ ਨੂੰ ਚਾਅ ਹੁੰਦਾ ਏ ਕਿ ਉਹ ਆਪਣੀ ਲਾਈਫ ਨੂੰ ਬਾਹਰ ਜਾ ਕੇ ਸੈੱਟ ਕਰੇ। ਅਮੀਰ ਤਾਂ ਚਾਰ ਪੈਸੇ ਖਰਚ ਕੇ ਆਪਣੇ ਬੱਚੇ ਨੂੰ ਬਾਹਰ ਭੇਜ ਦਿੰਦੇ ਆ, ਪਰ ਜਿਹੜੇ ਗਰੀਬ ਹੁੰਦੇ ਆ, ਉਹਨਾਂ ਲਈ ਆਪਣੇ ਬੱਚੇ ਨੂੰ ਬਾਹਰ ਭੇਜਣਾ ਬਹੁਤ ਹੀ ਔਖਾ ਹੁੰਦਾ ਏ, ਕਿਉਂਕਿ ਵਿਦੇਸਾਂ 'ਚ ਜਾਣ ਵਾਸਤੇ ਲੱਖਾਂ ਦੇ ਹਿਸਾਬ ਨਾਲ ਪੈਸੇ ਚਾਹੀਦੇ ਹੁੰਦੇ ਆ ਤੇ ਗਰੀਬ ਇਹ ਪੈਸੇ ਕਿੱਥੋਂ ਦੇ ਸਕਦਾ ਏ? ਫਿਰ ਗਰੀਬ ਦੇ ਜੋ ਹੱਥ ਪੱਲੇ ਹੁੰਦਾ ਏ, ਇੱਥੋਂ ਤੱਕ ਕਿ ਉਹ ਆਪਣਾ ਘਰ ਵੀ ਗਿਰਵੀ ਰੱਖ ਦਿੰਦਾ ਏ। ਹਾਲ ਦੀ ਘੜੀ ਵਿੱਚ ਇੱਕ ਗਰੀਬ ਦਾ ਪੁੱਤ ਹੀ ਕੈਨੇਡਾ ਜਾ ਰਿਹਾ ਏ। ਤੁਸੀਂ ਸਕਰੀਨ ਤੇ ਚੱਲਦੀ ਇਸ ਵੀਡੀਓ 'ਚ ਦੇਖ ਸਕਦੇ ਹੋ ਕਿ ਇਹ ਗਰੀਬ ਬਾਪੂ, ਜਿਸ ਦੇ ਫੇਸ ਤੇ ਬਹੁਤ ਹੀ ਜ਼ਿਆਦਾ ਮਾਸੂਮੀਅਤ ਏ, ਇਹ ਰੋਂਦੇ ਪਏ ਨੇ ਤੇ ਇਸ ਦਾ ਪੁੱਤ ਵੀ ਭਾਵੁਕ ਹੋਇਆ ਏ। ਪੁੱਤ ਜਾਂਦਾ ਜਾਂਦਾ ਆਪਣੇ ਪਿਓ ਨੂੰ ਜੱਫੀ ਪਾਉਂਦਾ ਏ ਤੇ ਪਿਓ ਦੀ ਜੇਬ 'ਚ ਕੁਝ ਪੈਸੇ ਪਾਉਂਦਾ ਏ ਕਿ ਲੈ ਬਾਪੂ, ਰੱਖ ਲੈ ਪੈਸੇ, ਘਰ ਦਾ ਗੁਜ਼ਾਰਾ ਹੋ ਜਾਵੇਗਾ। ਯਾਰੋ, ਕਿਸੇ ਦਾ ਦਿਲ ਨਹੀਂ ਕਰਦਾ ਵਿਦੇਸ਼ ਜਾਣ ਨੂੰ, ਪਰ ਜਿੱਥੇ ਹੋਰ ਲੋਕੀ ਜਾ ਰਹੇ ਨੇ, ਉੱਥੇ ਗਰੀਬ ਵੀ ਸੋਚਦਾ ਏ ਕਿ ਮੈਂ ਵੀ ਵਿਦੇਸ਼ ਚਲਿਆ ਜਾਵਾਂ ਤੇ ਆਪਣੀ ਲਾਈਫ ਨੂੰ ਸੈੱਟ ਕਰ ਲਵਾਂ, ਸਾਡੇ ਘਰ 'ਚ ਵੀ ਚਾਰ ਪੈਸੇ ਆ ਜਾਣ, ਰੌਣਕ ਲੱਗ ਜਾਵੇ। ਸੋ ਇਸ ਵੀਰ ਦੀ ਵੀਡੀਓ ਨੂੰ ਦੱਬ ਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਸ ਵੀਰ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।